ਇਹ ਨਾ ਇੱਕੀ ਅ, ਦੀ ਰਾਤ ਨੂੰ ਇੱਕ ਚੋਰੀ ਹੋਈ, ਇੱਕੀ ਤਰੀਕ ਦੀ ਰਾਤ ਨੂੰ ਇੱਕ ਚੋਰੀ ਹੋਈ, ਜਿਹਦੇ ਵਿੱਚ ਪਰਮਜੀਤ ਸਿੰਘ ਪੁੱਤਰ ਸੀਤਾ ਰਾਮ ਵਾਸੀ ਬੋਪਾਰਾਏ ਨੇ ਕੰਪਲੇਂਟ ਦਿੱਤੀ, ਜਿਹਦੇ ਸਬੰਧ ਵਿੱਚ ਕਿ ਉਹਦੇ ਭਤੀਜੇ ਦੇ ਘਰ ਚੋਰੀ ਹੋ ਗਈ ਹੈ, ਜੋ ਕਿ ਵਿਦੇਸ਼ ਰਹਿ ਰਿਹਾ, ਜਿਹਦੇ ਕਿ ਇਹਨਾਂ ਨੇ ਕੋਈ ਸਿਲੰਡਰ, ਅ, ਟੂਟੀਆਂ ਵਗੈਰਾ ਜਾਂ ਅ, ਇੱਕ L C D, D V R ਉਹ ਲਾਹ ਲੂ ਕੇ ਚੋਰ ਜਿਹੜੇ ਲੈ ਗਏ। ਤੇ ਇਮੀਡੀਏਟਲੀ ਇਹਦਾ ਐਕਸ਼ਨ ਲੈਂਦੇ ਹੋਏ ਅਗਲੇ ਹੀ ਦਿਨ ਮੁਖਬਰ ਨੇ ਇੱਕ ਖਬਰ ਦਿੱਤੀ ਕਿ ਇੱਦਾਂ ਦਾ ਕਰਕੇ ਜਿਹੜੇ ਉਸ ਚੋਰੀ 'ਚ ਵਾਂਟਡ ਹੈ ਬੰਦੇ, ਜਿਨ੍ਹਾਂ ਨੇ ਚੋਰੀ ਕੀਤੀ, ਉਸ ਆਪਣਾ ਸਮਾਨ ਵੇਚਣ ਦੀ ਕੋਸ਼ਿਸ਼ ਕਰ ਰਹੇ ਆ ਤੇ ਉਹਨਾਂ ਨੂੰ ਤੁਸੀਂ ਜਾ ਕੇ ਫੜ ਸਕਦੇ ਹੋ। ਜਿੱਦਾਂ ਐਜ਼ ਪਰ ਪ੍ਰੋਸੀਜਰ ਮੌਕੇ ਤੇ ਨਾਕਾਬੰਦੀ ਕਰ- ਕੀਤੀ ਗਈ ਤੇ ਇਹਨਾਂ ਨੂੰ ਉੱਥੇ ਮੌਕੇ ਤੇ ਫੜ ਲਿਆ ਗਿਆ, ਤੇ ਜੋ ਕਿ ਇਹਦੇ ਵਿੱਚੋਂ ਇੱਕ ਗੈਸ ਸਿਲੰਡਰ, ਇੱਕ ਡੀਵੀਆਰ, ਇੱਕ ਐਲਸੀਡੀ ਤੇ ਕੁਝ ਟੂਟੀਆਂ ਬਰਾਮਦ ਕੀਤੀਆਂ ਮੌਕੇ ਤੇ ਆਪਾਂ ਇਹਨਾਂ ਕੋਲ।
ਸਰ, ਇਹਨਾਂ ਦਾ ਕੋਈ ਪ- ਪੁਰਾਣਾ ਕੋਈ ਰਿਕਾਰਡ ਹੈ ਜੀ?
ਨਹੀਂ, ਪੁਰਾਣਾ ਰਿਕਾਰਡ ਨਹੀਂ ਕੋਈ ਵੀ ਨਿਕਲਿਆ। ਮੈਂ ਪਾਇਸ ਤੇ ਵੀ ਚੈੱਕ ਕੀਤਾ, ਪੁਰਾਣਾ ਰਿਕਾਰਡ ਨਹੀਂ ਹੈ, ਫਰੈਸ਼ਰ ਹੈ ਮੈਨੂੰ ਲੱਗਦਾ ਹੈ।
ਜੀ।
ਨਹੀਂ, ਇਹ ਦੋ ਹੀ ਐਸੋਸੀਏਟ ਹੈ, ਦੋਨੋਂ ਹੀ ਫੜੇ ਗਏ ਮੌਕੇ ਤੇ। ਇਹਨਾਂ ਤੇ ਅ, ਪਰਚਾ ਦਿੱਤਾ, ਐਫ ਆਈ ਆਰ ਲਾਂਚ ਕੀਤੀ ਅੰਡਰ ਸੈਕਸ਼ਨ ਤਿੰਨ ਸੌ ਅੱਸੀ, ਚਾਰ ਸੌ ਸਤਵੰਜਾ, ਤੇ ਹੁਣ ਬਰਾਮਦਗੀ ਹੋ ਗਈ ਹੈ, ਚਾਰ ਸੌ ਗਿਆਰਾਂ ਦਾ ਵਾਧਾ ਕਰਾਂਗੇ ਉਹਦੇ ਵਿੱਚ ਆਪਾਂ। ਨਹੀਂ, ਇਹ ਇਹਨਾਂ ਦੇ ਕਹਿਣ ਦੇ ਮੁਤਾਬਿਕ ਸਖਤੀ ਨਾਲ ਪੁੱਛਗਿੱਛ ਕੀਤੀ ਗਈ, ਇਹਨਾਂ ਦੇ ਕਹਿਣ ਦੇ ਮੁਤਾਬਿਕ ਇਹਨਾਂ ਨੇ ਪਹਿਲੇ ਨਹੀਂ ਕੋਈ ਚੋਰੀ ਕੀਤੀ, ਬਸ ਇਹੀ ਇਹਨਾਂ ਦੀ ਇੱਕ ਚੋਰੀ ਹੀ।
ਤੇ ਸਰ, ਨਸ਼ਾ ਵਗੈਰਾ ਵੀ ਕਰਦੇ ਇਹ?
ਨਹੀਂ, ਨਸ਼ਾ ਨਹੀਂ ਕਰਦੇ। ਨਸ਼ੇ ਦੀ ਕੋਈ ਇਹਨਾਂ ਦੇ ਨਾਲ, ਕਿਉਂਕਿ ਨਸ਼ੇ ਵਾਲੇ ਦਾ ਪਤਾ ਲੱਗ ਜਾਂਦਾ, ਜਦੋਂ ਆਪਾਂ ਨੂੰ ਹਵਾਲਾ ਦਈਏ ਤੇ ਦੋਵਾਂ ਘੰਟਿਆਂ ਬਾਅਦ ਉਹ ਨਸ਼ਾ ਮੰਗਣਾ ਸ਼ੁਰੂ ਕਰ ਲੈਂਦਾ। ਇਦਾਂ ਦੀ ਕੋਈ ਨਹੀਂ, ਕੱਲ ਦੇ ਲਿਆ ਕੇ ਰੱਖੇ, ਇਦਾਂ ਦੀ ਕੋਈ ਗੱਲ ਨਹੀਂ ਸਾਹਮਣੇ ਆਈ।
ਠੀਕ ਹੈ ਸਰ।